ਸਾਈਕਲ ਦੇ ਇੱਥੇ ਕਈ ਵਰ੍ਹਿਆਂ ਤੋਂ ਖੜ੍ਹੇ ਹੋਣ ਦਾ ਕਾਰਨ ਇਸ ਦੇ ਮਾਲਕ ਦੇ ਘਰ ਦੇ ਹਾਲਾਤ। ਫਿਰ ਇੱਕਦਮ ਗੁਰੂ ਨਾਨਕ ਦੀ ਉੱਮਤ ਦੇ ਵਾਰਸ ਇਸ ਪਰਿਵਾਰ ਦੇ ਕੋਲ ਪਹੁੰਚਦੇ ਨੇ ਤੇ ਇਸ ਦੇ ਪਰਿਵਾਰ ਦੇ ਹਾਲਾਤਾਂ ਨੂੰ ਸਮਝਦੇ ਨੇ। ਆਓ ਜਾਣਦੇ ਹਾਂ ਇਸ ਪਰਿਵਾਰ ਦੇ ਕੀ ਹਾਲਾਤ ਸਨ।
ਦਰਵਾਜ਼ਾ ਲੱਗਿਆ ਹੋਇਆ ਸੀ, ਅਸੀਂ ਅੰਦਰ ਜਾ ਕੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਰਿਵਾਰ ਕਿਹੜਾ ਹੈ ਉਹ ਅਸੀਂ ਨਹੀਂ ਦੱਸ ਸਕਦੇ, ਲੇਕਿਨ ਉਸ ਪਰਿਵਾਰ ਕਿਹੜੀਆਂ ਹਾਲਾਤਾਂ ਦੇ ਵਿੱਚ ਰਹਿ ਰਿਹਾ ਉਹ ਜ਼ਰੂਰ ਦੱਸਾਂਗੇ। ਮੈਂ ਕਹਾਂਗਾ ਵੀਰ ਨੂੰ ਅੰਦਰ ਆ ਜਾਓ। ਤੁਸੀਂ ਦੇਖ ਰਹੇ ਹੋ ਕਿ ਮੈਨੂੰ ਤਾਂ ਅੰਦਰ ਲੰਘਣਾ ਹੀ ਔਖਾ ਹੋ ਰਿਹਾ। ਆਹ ਦੇਖੋ, ਭਾਂਡੇ ਇਦਾਂ ਦੇ ਪਏ ਹੋਏ ਆ ਇਹਨਾਂ ਦੇ ਥੱਲੇ, ਬਿਸਤਰਾ ਕੋਈ ਨਹੀਂ ਅੰਦਰ। ਇਹਦੇ ਹਾਲਾਤ ਤੁਹਾਨੂੰ ਦਿਖਾ ਦਿਆਂ ਕਿ ਕਿਸੇ ਵੀ ਟਾਈਮ ਇਹ ਡਿੱਗ ਸਕਦਾ ਹੈ। ਇਹ ਦੇਖੋ ਤੁਸੀਂ, ਬਾਲੇ ਇਹਦੇ ਕਰੈਕ ਹੋਏ ਆ, ਟਾਈਲਾਂ ਬਿਲਕੁਲ ਬਾਹਰ ਆ ਚੁੱਕੀਆਂ ਨੇ। ਔਰ ਜੋ ਵੀ ਇਹਨਾਂ ਦਾ ਇੱਥੇ ਸਮਾਨ ਹੈ, ਬਿਜਲੀ ਦਾ ਬੋਰਡ, ਕਿਉਂਕਿ ਇਹ ਰੋਟੀ ਜਿਹੜੀ ਹੈ ਲੱਕੜ ਦੇ ਨਾਲ ਬਣਾਉਂਦੇ ਆ ਬਾਲ ਕੇ ਚੁੱਲ੍ਹੇ ਦੇ ਵਿੱਚ। ਇੱਕੋ ਇੱਕ ਮੰਜਾ ਜਿਹੜਾ ਦਰਵਾਜ਼ੇ ਦੇ ਅੰਦਰ ਪਿਆ, ਉਹ ਅਸੀਂ ਘਰ ਦੇ ਜੀਵ ਜਿਹੜੇ ਨੇ ਉਹਨਾਂ ਦੀ ਤਸਵੀਰ ਨਹੀਂ ਦਿਖਾ ਰਹੇ, ਕਿਉਂਕਿ ਜੇ ਅਸੀਂ ਉਹਨਾਂ ਦੀ ਤਸਵੀਰ ਦਿਖਾਈ ਤਾਂ ਹੋ ਸਕਦਾ ਹੈ ਕੁਝ ਲੋਕੀ ਜਿਹੜੇ ਨੇ ਉਹ ਇਤਰਾਜ਼ ਕਰਦੇ ਨੇ, ਬਲਕਿ ਸਾਨੂੰ ਵੀ ਅੱਛਾ ਨਹੀਂ ਲੱਗਦਾ ਕਿ ਕਿਸੇ ਦੀ ਗੁਰਬਤ ਦਾ ਮਜ਼ਾਕ ਉਡਾਇਆ ਜਾਵੇ। ਲੇਕਿਨ ਇਹ ਤਸਵੀਰਾਂ ਇਸ ਕਰਕੇ ਦਿਖਾਈਆਂ ਜਾ ਰਹੀਆਂ ਨੇ ਕਿ ਆਪ ਸਮੂਹ ਸੰਗਤ ਨੂੰ ਜਿਹੜੇ ਕਿ ਦਸਵੰਧ ਦਿੰਦੇ ਹੋ, ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡਾ ਜਿਹੜਾ ਦਸਵੰਧ ਹੈ ਉਹ ਕਿਸ ਜਗ੍ਹਾ ਤੇ ਜਾ ਕੇ ਲੱਗ ਰਿਹਾ ਹੈ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਮੈਂ ਆਇਆ ਹਾਂ ਬਾਰਡਰ ਇਲਾਕਾ ਆਰਸਪੁਰਾ ਦਾ, ਜਿੱਥੇ ਕਿ ਉਸ ਮਿਸ਼ਨ ਨੂੰ ਜਿਹੜਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਚਲਾਇਆ ਸੀ, ਮਿਸ਼ਨ ਨੂੰ ਅੱਗੇ ਵਧਾਉਣ ਵਾਲੀ ਇੱਕ ਸੰਸਥਾ ਦੇ ਨਾਲ, ਗੁਰੂ ਨਾਨਕ ਲੰਗਰ ਮਿਸ਼ਨ ਦੇ ਨਾਲ ਇੱਥੇ ਮੈਂ ਪਹੁੰਚਿਆ ਹਾਂ। ਜੀ ਹਾਂ, ਇੱਕ ਪਰਿਵਾਰ ਦੀ ਕਹਾਣੀ ਨੂੰ, ਦੁੱਖਾਂ ਦਾ ਪਹਾੜ ਜਿਸ ਪਰਿਵਾਰ ਦੇ ਉੱਤੇ ਆਇਆ ਹੋਇਆ ਸੀ, ਉਸ ਪਰਿਵਾਰ ਦੀ ਏਡੀ ਬੁਰੀ ਹਾਲਤ ਸੀ ਕਿ ਹੈਂਡ ਟੂ ਮਾਊਥ ਵੀ ਨਹੀਂ ਸੀਗੇ, ਨਾ ਖਾਣ ਨੂੰ ਨਾ ਰਹਿਣ ਨੂੰ। ਛੱਤ ਤੱਕ ਜਿਹੜੀ ਹੈ ਉਹਨਾਂ ਦੇ ਉੱਤੇ ਜਿਹੜੀ ਪਈ ਸੀ, ਉਹ ਕਿਸੇ ਵੀ ਸਮੇਂ ਉਹਨਾਂ ਦੇ ਸਿਰ ਦੇ ਉੱਤੇ ਡਿੱਗ ਸਕਦੀ ਸੀ ਔਰ ਉਹ ਪੂਰਾ ਦਾ ਪੂਰਾ ਪਰਿਵਾਰ ਖਤਮ ਹੋ ਸਕਦਾ ਸੀ। ਕਿੰਨਾ ਹਾਲਾਤਾਂ ਦੇ ਵਿੱਚ ਉਹ ਪਰਿਵਾਰ ਰਹਿ ਰਿਹਾ ਸੀ, ਉਹ ਤੁਹਾਨੂੰ ਥੋੜ੍ਹੀ ਜਿਹੀਆਂ ਤਸਵੀਰਾਂ ਜ਼ਰੂਰ ਦਿਖਾਵਾਂਗਾ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿਉਂ ਗੁਰੂ ਨਾਨਕ ਲੰਗਰ ਮਿਸ਼ਨ ਨੇ ਇਸ ਪਰਿਵਾਰ ਦੀ ਬਾਂਹ ਫੜੀ। ਅਤੇ ਅੱਜ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਵੀਰ ਉੱਤੇ ਲੱਗੇ ਹੋਏ ਨੇ, ਹੱਥੀਂ ਸੇਵਾ ਕਰ ਰਹੇ ਨੇ, ਕਿਵੇਂ ਇਹਨਾਂ ਨੇ ਇਸ ਪਰਿਵਾਰ ਨੂੰ ਇੱਕ ਪੱਕੀ ਛੱਤ ਦਿੱਤੀ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਜ਼ਰੂਰ ਦਿਖਾਵਾਂਗਾ ਕਿ ਇਸ ਛੱਤ ਦੇ ਪੈਣ ਤੋਂ ਪਹਿਲਾਂ ਤੱਕ ਇਹ ਪਰਿਵਾਰ ਕਿੱਥੇ ਰਹਿ ਰਿਹਾ ਹੈ, ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਹੈ। ਇਨਸਾਨੀਅਤ ਵੀ ਸ਼ਰਮਸਾਰ ਹੋ ਜਾਂਦੀ ਹੈ ਜਿਸ ਵੇਲੇ ਇਸ ਪਰਿਵਾਰ ਦੇ ਹਾਲਾਤਾਂ ਨੂੰ ਅਸੀਂ ਦੇਖਦੇ ਹਾਂ। ਆਓ ਤੁਹਾਨੂੰ ਪਹਿਲਾਂ ਉਸ ਪਰਿਵਾਰ ਦੇ ਹਾਲਾਤ ਵੀ ਜਿਹੜੇ ਨੇ ਉਹ ਮੈਂ ਸਾਰੇ ਦਿਖਾਉਣਾ ਹਾਂ ਕਿ ਕਿਉਂ ਗੁਰੂ ਨਾਨਕ ਲੰਗਰ ਮਿਸ਼ਨ ਨੇ ਇਸ ਪਰਿਵਾਰ ਦੀ ਬਾਂਹ ਫੜੀ। ਮੈਂ ਕਹਿੰਦਾ ਵੀਰ ਜੀ ਨੂੰ ਕਿ ਆਓ ਅਸੀਂ ਨਾਲ ਦੇ ਨਾਲ ਚੱਲਦੇ ਰਹੀਏ ਔਰ ਤੁਹਾਨੂੰ ਦਿਖਾਵਾਂਗਾ। ਇਸ ਵੇਲੇ ਜਿਹੜੇ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਤੁਸੀਂ ਦੇਖ ਰਹੇ ਹੋ ਕਿ ਲੈਂਟਰ ਦੀ ਸੇਵਾ ਚੱਲ ਰਹੀ ਹੈ, ਸਾਰੇ ਵੀਰ ਲੱਗੇ ਹੋਏ ਨੇ। ਪਰ ਉਸ ਤੋਂ ਇਲਾਵਾ ਇੱਕ ਚੀਜ਼ ਜਿਹੜੀ ਮੈਂ ਦਿਖਾਣਾ ਚਾਹੁੰਦਾ ਕਿ ਕਿਉਂ ਗੁਰੂ ਨਾਨਕ ਲੰਗਰ ਮਿਸ਼ਨ ਨੇ ਇਹ ਪਰਿਵਾਰ ਦਾ ਹੱਥ ਫੜਿਆ। ਇਹ ਝੁੱਗੀ ਜਿਹੜੀ ਤੁਸੀਂ ਦੇਖ ਰਹੇ ਹੋ, ਸਾਰੇ ਪਾਸੋਂ ਬੰਦ, ਦੀਵਾਰ ਵੀ ਬਿਲਕੁਲ ਟੇਢੀ ਹੋਈ ਪਈ ਹੈ। ਮਾੜਾ ਜਿਹਾ ਜ਼ਿਆਦਾ ਮੀਂਹ ਆ ਜਾਵੇ ਜਾਂ ਆਂਧੀ ਝੱਖੜ ਆ ਜਾਵੇ ਤਾਂ ਇਹ ਦੀਵਾਰ ਡਿੱਗ ਸਕਦੀ ਹੈ, ਭਾਵੇਂ ਅੰਦਰ ਨੂੰ ਡਿੱਗੇ ਤੇ ਭਾਵੇਂ ਬਾਹਰ ਨੂੰ। ਇਸ ਦਰਬਾਰ ਇਸ ਦੀਵਾਰ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਇੱਕ ਦਰਵਾਜ਼ਾ ਤਾਂ ਹੈ, ਖੁੱਲ੍ਹਾ ਦਰਵਾਜ਼ਾ ਹੈ, ਪਰ ਇਸ ਦਰਵਾਜ਼ੇ ਦੇ ਵਿੱਚ ਕੋਈ ਬੂਹਾ ਲੱਗਾ ਨਹੀਂ ਹੈ, ਇਹ ਓਪਨ ਹੈ। ਪਰ ਇਸ ਪਰਿਵਾਰ ਦੇ ਹਾਲਾਤ ਕਿ ਦਰਵਾਜ਼ੇ ਦਾ ਜਿਹੜਾ ਤੁਸੀਂ ਦੇਖ ਰਹੇ ਹੋ ਟਾਟ ਨੂੰ ਜਿਹੜਾ ਦਰਵਾਜ਼ਾ ਬਣਾਇਆ ਹੋਇਆ ਲੱਗਿਆ ਹੋਇਆ ਸੀ, ਅਸੀਂ ਅੰਦਰ ਜਾ ਕੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਰਿਵਾਰ ਕਿਹੜਾ ਹੈ ਉਹ ਅਸੀਂ ਨਹੀਂ ਦੱਸ ਸਕਦੇ, ਲੇਕਿਨ ਉਸ ਪਰਿਵਾਰ ਕਿਹੜੀਆਂ ਹਾਲਾਤਾਂ ਦੇ ਵਿੱਚ ਰਹਿ ਰਿਹਾ ਉਹ ਜ਼ਰੂਰ ਦੱਸਾਂਗੇ। ਮੈਂ ਕਹਾਂਗਾ ਵੀਰ ਨੂੰ ਅੰਦਰ ਆ ਜਾਓ। ਤੁਸੀਂ ਦੇਖ ਰਹੇ ਹੋ ਕਿ ਮੈਨੂੰ ਤਾਂ ਅੰਦਰ ਲੰਘਣਾ ਹੀ ਔਖਾ ਹੋ ਰਿਹਾ। ਆਹ ਦੇਖੋ ਭਾਂਡੇ ਇੱਦਾਂ ਦੇ ਪਏ ਹੋਏ ਆ ਇਹਨਾਂ ਦੇ ਥੱਲੇ, ਬਿਸਤਰਾ ਕੋਈ ਨਹੀਂ ਅੰਦਰ। ਮੈਂ ਕਹਾਂਗਾ ਵੀਰ ਨੂੰ ਕਿ ਅੰਦਰ ਆ ਜਾਓ, ਬਿਲਕੁਲ ਹੀ ਬਿਲਕੁਲ ਅੰਦਰ ਆ ਜਾਓ ਤੁਸੀਂ। ਔਰ ਮੈਂ ਤਸਵੀਰਾਂ ਜਿਹੜੀਆਂ ਨਾਲ ਦੇ ਨਾਲ ਦਿਖਾ ਰਿਹਾ। ਇਸ ਚੁੱਲ੍ਹੇ ਦੇ ਉੱਤੇ ਰੋਟੀ ਬਣਦੀ ਹੈ ਇਹਨਾਂ ਦੀ, ਇਹ ਇਹਨਾਂ ਦਾ ਸਮਾਨ ਹੈ। ਇੱਕ ਪੱਖਾ ਤੁਸੀਂ ਦੇਖ ਰਹੇ ਹੋ, ਨਾਲ ਸਮਾਨ ਡਰਮ ਪਏ ਹੋਏ ਆ। ਔਰ ਇਹਦੇ ਹਾਲਾਤ ਤੁਹਾਨੂੰ ਦਿਖਾ ਦਿਆਂ ਕਿ ਕਿਸੇ ਵੀ ਟਾਈਮ ਇਹ ਡਿੱਗ ਸਕਦਾ ਹੈ। ਇਹ ਦੇਖੋ ਤੁਸੀਂ, ਬਾਲੇ ਇਹਦੇ ਕਰੈਕ ਹੋਏ ਆ, ਟਾਈਲਾਂ ਬਿਲਕੁਲ ਬਾਹਰ ਆ ਚੁੱਕੀਆਂ ਨੇ। ਔਰ ਜੋ ਵੀ ਇਹਨਾਂ ਦਾ ਇੱਥੇ ਸਮਾਨ ਹੈ, ਬਿਜਲੀ ਦਾ ਬੋਰਡ, ਕਿਉਂਕਿ ਇਹ ਰੋਟੀ ਜਿਹੜੀ ਹੈ ਲੱਕੜ ਦੇ ਨਾਲ ਬਣਾਉਂਦੇ ਆ ਬਾਲ ਕੇ ਚੁੱਲ੍ਹੇ ਦੇ ਵਿੱਚ। ਇੱਕੋ ਇੱਕ ਮੰਜਾ ਜਿਹੜਾ ਦਰਵਾਜ਼ੇ ਦੇ ਅੰਦਰ ਪਿਆ ਉਹ ਇਹ ਹੈ। ਔਰ ਇਹ ਹਾਲਾਤ ਨੇ, ਪਰ ਚਲੋ ਜੈਸੇ ਵੀ ਨੇ ਇਹ ਇਹਨਾਂ ਨੇ ਇਸ ਦੇ ਵਿੱਚ ਵੀ ਗੁਜ਼ਾਰਾ ਕੀਤਾ। ਇਹ ਤਸਵੀਰਾਂ ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਗੁਰੂ ਨਾਨਕ ਲੰਗਰ ਮਿਸ਼ਨ ਕਿਹੋ ਜਿਹੇ ਪਰਿਵਾਰਾਂ ਦੀ ਬਾਂਹ ਫੜਦਾ ਹੈ। ਤਸਵੀਰਾਂ ਐਕਸਕਲੂਸਿਵ ਕਰਕੇ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ AAPSI SAANJH TV ਤੇ ਕਿ ਜਿੰਨਾ ਹੋ ਸਕੇ ਗੁਰੂ ਨਾਨਕ ਲੰਗਰ ਮਿਸ਼ਨ ਦੇ ਦਸਵੰਧ ਦੇ ਵਿੱਚ ਵਾਧਾ ਕਰੋ।
ਆ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਦਾ ਹਾਲਾਤ ਨੇ ਅੰਦਰ। ਮੈਨੂੰ ਆਪਣੀ ਅੱਖਾਂ ਦੇ ਰਾਹੀਂ ਦਿਖ ਨਹੀਂ ਰਿਹਾ, ਹੋ ਸਕਦਾ ਕੈਮਰਾ ਕੁਛ ਨਾ ਕੁਛ ਜ਼ਰੂਰ ਕੈਚ ਕਰ ਰਿਹਾ ਹੋਵੇ, ਕੁਛ ਤਸਵੀਰਾਂ ਦਿਖਾ ਰਿਹਾ ਹੋਵੇ ਤੁਹਾਨੂੰ ਕਿਵੇਂ ਇਹਨਾਂ ਦੇ ਘਰ ਦੇ ਹਾਲਾਤ ਨੇ, ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚ। ਥੋੜ੍ਹਾ ਮੈਂ ਦੀਵਾਰ ਜ਼ਰੂਰ ਕਹਾਂਗਾ ਜ਼ਰੂਰ ਦਿਖਾਈ ਦੇ ਦਿਖਾਈ ਜਾਏ, ਜਿੱਥੋਂ ਆਰ ਪਾਰ ਤੱਕ ਦਿਖਾਈ ਦੇ ਰਿਹਾ। ਛੱਤ ਦੇ ਵਿੱਚ ਵੀ ਹੋਲ ਹੋਏ ਪਏ ਆ ਔਰ ਬਾਲੇ ਜਿਹੜੇ ਆ ਉਹ ਟੁੱਟੇ ਹੋਏ ਆ। ਤੋ ਮੈਂ ਇਸ ਕਰਕੇ ਇਸ ਘਰ ਦੇ ਅੰਦਰ ਆਇਆ ਕਿਉਂਕਿ ਅਸੀਂ ਘਰ ਦੇ ਜੀਵ ਜਿਹੜੇ ਨੇ ਉਹਨਾਂ ਦੀ ਤਸਵੀਰ ਨਹੀਂ ਦਿਖਾ ਰਹੇ, ਕਿਉਂਕਿ ਜੇ ਅਸੀਂ ਉਹਨਾਂ ਦੀ ਤਸਵੀਰ ਦਿਖਾਈ ਤਾਂ ਹੋ ਸਕਦਾ ਹੈ ਕੁਛ ਲੋਕੀ ਜਿਹੜੇ ਨੇ ਉਹ ਇਤਰਾਜ਼ ਕਰਦੇ ਨੇ, ਬਲਕਿ ਸਾਨੂੰ ਵੀ ਅੱਛਾ ਨਹੀਂ ਲੱਗਦਾ ਕਿ ਕਿਸੇ ਦੀ ਗੁਰਬਤ ਦਾ ਮਜ਼ਾਕ ਉਡਾਇਆ ਜਾਵੇ। ਲੇਕਿਨ ਇਹ ਤਸਵੀਰਾਂ ਇਸ ਕਰਕੇ ਦਿਖਾਈਆਂ ਜਾ ਰਹੀਆਂ ਨੇ ਕਿ ਆਪ ਸਮੂਹ ਸੰਗਤ ਨੂੰ ਜਿਹੜੇ ਕਿ ਦਸਵੰਧ ਦਿੰਦੇ ਹੋ, ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡਾ ਜਿਹੜਾ ਦਸਵੰਧ ਹੈ ਉਹ ਕਿਸ ਜਗ੍ਹਾ ਤੇ ਜਾ ਕੇ ਲੱਗ ਰਿਹਾ ਹੈ। ਮੈਂ ਹੁਣ ਥੋੜ੍ਹਾ ਬਾਹਰ ਜਾ ਕੇ ਤਸਵੀਰਾਂ ਤੁਹਾਨੂੰ ਥੋੜ੍ਹਾ ਫਿਰ ਤੋਂ ਦਿਖਾਵਾਂ ਕਿ Guru Nanak Langar Mission De veer ਜਿਹੜੇ ਨੇ ਉਹ ਕਿਸ ਤਰੀਕੇ ਦੀ ਸੇਵਾ ਜਿਹੜੀ ਆ ਉਹ ਕਰਦੇ ਨੇ। ਤੁਸੀਂ ਦੇਖੋ ਮੇਰੀ ਹਾਲਾਤ ਕਿ ਮੈਂ ਸਿਰਫ ਦੋ ਤੋਂ ਤਿੰਨ ਮਿੰਟ ਇਸ ਕਮਰੇ 'ਚ ਰਿਹਾ ਤੇ ਮੇਰੇ ਹਾਲਾਤ ਐਸੇ ਹੋ ਗਏ ਕਿ ਮੈਂ ਪਸੀਨਾ ਪਸੀਨਾ ਹੋ ਗਿਆ। ਸੋਚੋ ਕਿ ਇਹ ਪਰਿਵਾਰ ਪੂਰਾ ਤਿੰਨ ਬੰਦੇ ਨੇ ਪਰਿਵਾਰ ਦੇ, ਤੇ ਕਿਵੇਂ ਰਹਿੰਦੇ ਹੋਣਗੇ। ਪਰ ਇਹ ਵੀ ਦੱਸਦੇ ਆ ਕਿ ਇਸ ਪਰਿਵਾਰ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਤਾਂ ਇਸ ਪਰਿਵਾਰ ਨੇ ਸਾਨੂੰ ਦੱਸਿਆ ਕਿ ਇਹਨਾਂ ਦੇ ਭਰਾ ਜਿਹੜੇ ਨੇ ਉਹ ਵੱਡੇ ਵੱਡੇ ਸ਼ਾਹੂਕਾਰ ਨੇ, ਪਰ ਅਫਸੋਸ ਕਿ ਉਹਨਾਂ ਨੂੰ ਆਪਣਾ ਭਰਾ ਨਹੀਂ ਦਿਖਾਈ ਦਿੱਤਾ। ਇਸ ਪਰਿਵਾਰ ਦੀ ਕਹਾਣੀ ਥੋੜ੍ਹੀ ਜਿਹੀ ਮੈਂ ਤੁਹਾਨੂੰ ਜ਼ਰੂਰ ਦਿਖਾਵਾਂ ਸੁਣਾਵਾਂਗਾ। ਇਸ ਪਰਿਵਾਰ ਦੇ ਟੋਟਲ ਚਾਰ ਜੀ ਸੀ ਅੱਜ ਤੋਂ ਕੁਝ ਸਮਾਂ ਪਹਿਲਾਂ। ਜੋ ਪਰਿਵਾਰ ਸੀ ਹੱਸਦਾ ਖੇਡਦਾ ਸੀ, ਜਿਹੜਾ ਮੇਲ ਮੈਂਬਰ ਸੀ ਤੇ ਉਹਦਾ ਇੱਕ ਅੱਗੇ ਪੁੱਤਰ ਸੀ, ਇੱਕ ਧੀ ਸੀ। ਬੀਵੀ ਉਹਨਾਂ ਦੀ ਜਿਹੜੀ ਪਹਿਲਾਂ ਹੀ ਚੱਲ ਬਸੀ ਸੀ, ਕਿਉਂਕਿ ਬਿਮਾਰ ਹੋਣ ਦੇ ਕਾਰਨ ਬਹੁਤ ਸਾਰਾ ਪੈਸਾ, ਸਾਰੀ ਜ਼ਮੀਨ ਵਿਕ ਗਈ, ਉਹ ਸਭ ਕੁਝ ਉਹਦਾ ਜਿਹੜਾ ਸੀ ਉਹ ਇੱਥੇ ਖਤਮ ਹੋ ਗਿਆ। ਉਸ ਤੋਂ ਬਾਅਦ ਉਹਦਾ ਜਿਹੜਾ ਪੁੱਤਰ ਸੀ ਉਹਦਾ ਵੀ ਦਿਮਾਗੀ ਤਵਾਜ਼ੁਨ ਥੋੜ੍ਹਾ ਠੀਕ ਨਹੀਂ ਸੀ, ਯਾਨੀ ਕਿ ਉਹ ਕਹਿ ਸਕਦੇ ਹਾਂ ਕਿ ਡਿਪਰੈਸ਼ਨ ਦੀ ਹਾਲਤ ਦੇ ਵਿੱਚ ਸੀ। ਇੱਕੋ ਇੱਕ ਧੀ ਜਿਹੜੀ ਸੀ ਬਾਰ੍ਹਵੀਂ ਪਾਸ, ਸੋਹਣੀ ਸੁਨੱਖੀ ਧੀ ਉਹਨੀ ਉਸ ਬਜ਼ੁਰਗ ਦੀ, ਉਹ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲ ਦੇ ਵਿੱਚ ਲੱਗੀ ਸੀ ਔਰ ਅੱਛਾ ਗੁਜ਼ਾਰਾ ਚੱਲ ਰਿਹਾ ਸੀ। ਲੇਕਿਨ ਇੱਕਦਮ ਤੋਂ ਉਹਨਾਂ ਦੀਆਂ ਦੋ ਮੱਝਾਂ ਜਿਹੜੀਆਂ ਰੱਖੀਆਂ ਹੋਈਆਂ ਸੀ, ਇਲਾਕੇ ਦਾ ਹੀ ਕੋਈ ਬੰਦਾ ਜਿਹੜਾ ਸੀ ਉਹ ਆਪਣੇ ਬੰਦੇ ਭੇਜ ਕੇ ਸ਼ਾਇਦ ਉਹ ਚੋਰੀ ਕਰਵਾ ਲੈਂਦਾ, ਔਰ ਚੋਰੀ ਹੋਣ ਤੋਂ ਬਾਅਦ ਉਸ ਬਜ਼ੁਰਗ ਦਾ ਵੀ ਜਿਹੜਾ ਦਿਮਾਗੀ ਤਵਾਜ਼ੁਨ ਥੋੜ੍ਹਾ ਜਿਹਾ ਸੀ ਉਹ ਵਿਗੜ ਜਾਂਦਾ ਹੈ, ਕਿਉਂਕਿ ਐਡੀ ਵੱਡੀ ਸੱਟ, ਪਹਿਲਾਂ ਉਹਦੀ ਆਪ ਦੀ ਬੀਵੀ ਚਲੀ ਗਈ, ਫਿਰ ਉੱਤੋਂ ਉਹਦਾ ਜ਼ਮੀਨ ਚਲੀ ਗਈ, ਜਾਇਦਾਦ ਸਾਰੀ ਖਤਮ ਹੋ ਗਈ, ਔਰ ਸਿਰਫ ਤੇ ਸਿਰਫ ਇੱਕ ਇਹੋ ਜਿਹੜਾ ਤੁਸੀਂ ਦੇਖ ਰਹੇ ਹੋ ਛੋਟਾ ਜਿਹਾ ਕੁੱਲੀ ਵਰਗਾ ਕਮਰਾ ਇਹ ਰਹਿ ਗਿਆ। ਇਸ ਤੋਂ ਬਾਅਦ ਉਹਦੀ ਧੀ ਜਿਹੜੀ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ, ਸ਼ਾਇਦ ਤਾਅਨੇ ਮਿਹਣੇ ਸੁਣਨ ਦੇ ਕਾਰਨ ਉਹਦਾ ਵੀ ਦਿਮਾਗੀ ਤਵਾਜ਼ੁਨ ਜਿਹੜਾ ਸੀ ਉਹ ਐਸਾ ਹੋਇਆ ਕਿ ਉਹ ਬਿਲਕੁਲ ਡਿਪਰੈਸ਼ਨ ਦੇ ਵਿੱਚ ਚਲੇ ਗਈ, ਉਹ ਗੱਲਬਾਤ ਕਰਨਾ ਬੰਦ ਕਰ ਗਈ। ਮਗਰ ਧੰਨ ਗੁਰੂ ਨਾਨਕ ਕਹਿਣ ਵਾਲੀ ਉਹ ਪੀੜ੍ਹੀ ਜਿਹੜੀ ਅੱਜ ਸੇਵਾ ਤੇ ਲੱਗੀ ਹੋਈ ਹੈ, ਤੁਸੀਂ ਦੇਖ ਰਹੇ ਹੋ। ਇਸੇ ਪੀੜ੍ਹੀ ਦੇ ਵਿੱਚੋਂ, ਇਸੇ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਇੱਥੋਂ ਲੰਘ ਰਿਹਾ ਸੀ, ਤਾਂ ਉਸਨੇ ਇਸ ਪਰਿਵਾਰ ਦੀ ਹਾਲਤ, ਇਸ ਪਰਿਵਾਰ ਦੀ ਪੀੜਾ ਨੂੰ ਸੁਣਿਆ ਤਾਂ ਰਿਹਾ ਨਹੀਂ ਗਿਆ, ਅੰਦਰੋਂ ਗੁਰੂ ਨਾਨਕ ਬੋਲ ਪਿਆ ਕਿ ਇਹਨਾਂ ਦੀ ਬਾਂਹ ਫੜੋ। ਤਾਂ ਅੱਜ ਗੁਰੂ ਨਾਨਕ ਲੰਗਰ ਮਿਸ਼ਨ ਨੇ ਇਸ ਪਰਿਵਾਰ ਦੀ ਬਾਂਹ ਫੜੀ ਹੈ। ਉਮੀਦ ਕਰਦੇ ਹਾਂ ਕਿ ਇਸ ਪਰਿਵਾਰ ਦੀ ਬਾਂਹ ਫੜਨ ਤੋਂ ਬਾਅਦ ਇਹ ਪਰਿਵਾਰ ਹੁਣ ਆਪਣੇ ਛੱਤ ਦੇ ਥੱਲੇ ਰਹੇਗਾ। ਫਿਰ ਤੁਹਾਨੂੰ ਦੱਸਦੇ ਹਾਂ, ਤਿੰਨ ਮੈਂਬਰ ਨੇ ਹੁਣ ਇਸ ਵੇਲੇ ਇਸ ਪਰਿਵਾਰ ਦੇ। ਇਹਨਾਂ ਦੀ ਮਾਤਾ ਜਿਹੜੀ ਆ ਪਹਿਲਾਂ ਹੀ ਚੜ੍ਹਾਈ ਕਰ ਚੁੱਕੀ ਹੈ, ਉਹਦੇ ਕਾਰਨ ਇਹਨਾਂ ਦਾ ਸਾਰਾ ਆਜਕਾ ਸਾਰਾ ਕੁਝ ਖਤਮ। ਉਸ ਤੋਂ ਬਾਅਦ ਉਹਨਾਂ ਦਾ ਪਿਤਾ ਜਿਹੜਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਹੈ, ਉਹਦੀ ਜਿਹੜੀ ਬੇਟੀ ਹੈ ਔਰ ਬੇਟਾ ਹੈ ਉਹ ਵੀ ਦੋਨੋਂ ਡਿਪਰੈਸ਼ਨ ਦੇ ਵਿੱਚ ਨੇ। ਲੇਕਿਨ ਹੁਣ ਸ਼ਾਇਦ ਉਹਨਾਂ ਦੀ ਉਹ ਡਿਪਰੈਸ਼ਨ ਦੇ ਵਿੱਚ ਥੋੜ੍ਹਾ ਘਾਟਾ ਹੋਵੇਗਾ ਔਰ ਉਹ ਫਿਰ ਤੋਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਜਿਹੜਾ ਹੈ ਉਹ ਬਣਾ ਸਕਣਗੇ। ਗੁਰੂ ਨਾਨਕ ਲੰਗਰ ਮਿਸ਼ਨ ਨੇ ਇਹਨਾਂ ਪਰਿਵਾਰ ਦੀ ਜਿਹੜੀ ਘਰ ਦੀ ਛੱਤ ਹੈ, ਸਿਰ ਦੀ ਛੱਤ ਹੈ, ਉਹਦਾ ਵਾਅਦਾ ਕੀਤਾ ਸੀ, ਉਹ ਅੱਜ ਪੂਰਾ ਕਰ ਦਿੱਤਾ ਹੈ। ਔਰ ਉਮੀਦ ਕਰਦੇ ਹਾਂ ਗੁਰੂ ਨਾਨਕ ਲੰਗਰ ਮਿਸ਼ਨ ਇਸੇ ਤਰ੍ਹਾਂ ਇਹਨਾਂ ਦੀ ਬਾਂਹ ਜਦ ਤੱਕ ਇਹ ਪਰਿਵਾਰ ਸਟੈਂਡ ਨਹੀਂ ਹੋ ਜਾਂਦਾ ਤਦ ਤੱਕ ਫੜ ਕੇ ਰੱਖਣਗੇ। ਔਰ ਆਪ ਜੀ ਨੂੰ ਫਿਰ ਤੋਂ ਇੱਕ ਵਾਰ ਬੇਨਤੀ ਹੈ ਕਿ ਇਸ ਪਰਿਵਾਰ ਦੀ ਜਿਹੜੀ ਹੈ, ਇਸ ਵਰਗੇ ਹੋਰ ਵੀ ਕਈ ਪਰਿਵਾਰ ਹੋਣਗੇ, ਉਹਨਾਂ ਦੀ ਵੀ ਸੇਵਾ ਜਿਹੜੀ ਹੈ ਗੁਰੂ ਨਾਨਕ ਲੰਗਰ ਮਿਸ਼ਨ ਦੀ ਲੱਗ ਸਕਦੀ ਹੈ। ਤੁਸੀਂ ਆਪਣਾ ਵੱਧ ਤੋਂ ਵੱਧ ਦਸਵੰਧ ਜਿਹੜਾ ਹੈ ਗੁਰੂ ਨਾਨਕ ਲੰਗਰ ਮਿਸ਼ਨ ਦੇ ਜਿਹੜੇ ਵੀਰ ਨੇ, ਮੈਂ ਨੰਬਰ ਜਿਹੜੇ ਨੇ ਸਕਰੀਨ ਦੇ ਉੱਤੇ ਦਿੱਤੇ ਹੋਏ ਨੇ, ਉਸ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਆਪਣਾ ਦਸਵੰਧ ਜਿਹੜਾ ਹੈ ਤੁਸੀਂ ਉਹ ਉਹਨਾਂ ਤੱਕ ਪਹੁੰਚਾ ਸਕਦੇ ਹੋ। ਦਸਵੰਧ ਚਾਹੇ ਤੁਸੀਂ ਆਪਣੇ ਹੱਥੀਂ ਸੇਵਾ ਕਰ ਲਓ, ਜਿਵੇਂ ਕਿ ਇਹ ਵੀਰ ਕਰ ਰਹੇ ਨੇ, ਚਾਹੇ ਤੁਸੀਂ ਮਾਇਆ ਰਾਹੀਂ ਸੇਵਾ ਕਰ ਲਓ, ਚਾਹੇ ਤੁਸੀਂ ਮਟੀਰੀਅਲ ਦੇ ਰਾਹੀਂ ਸੇਵਾ ਕਰ ਲਓ, ਭਾਵੇਂ ਰੇਤ, ਬਜਰੀ, ਸਰੀਆ, ਸੀਮੈਂਟ, ਕੁਛ ਵੀ ਜਿਹੜਾ ਤੁਸੀਂ ਇੱਟਾਂ, ਤੁਸੀਂ ਉਹ ਗੁਰੂ ਨਾਨਕ ਲੰਗਰ ਮਿਸ਼ਨ ਦੇ ਨਾਲ ਮਿਲ ਕੇ ਇੱਥੇ ਸੇਵਾ ਕਰ ਸਕਦੇ ਹੋ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ ਔਰ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਗੁਰੂ ਨਾਨਕ ਲੰਗਰ ਮਿਸ਼ਨ ਦੀ ਬਾਂਹ ਤੁਸੀਂ ਫੜੋ ਤਾਂ ਕਿ ਗੁਰੂ ਨਾਨਕ ਲੰਗਰ ਮਿਸ਼ਨ ਅੱਗੇ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜ ਸਕੇ। ਦੇਖਦੇ ਰਹੋ AAPSI SAANJH TV. ਇਸ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਕਹਾਣੀਆਂ ਨੇ, ਹੋਰ ਵੀ ਜਿਹੜੀਆਂ ਪਰਿਵਾਰਾਂ ਦੀਆਂ ਪਰੇਸ਼ਾਨੀਆਂ ਨੇ, ਉਹ ਤੁਹਾਡੇ ਤੱਕ ਲੈ ਕੇ ਆਵਾਂਗੇ ਔਰ ਦੱਸਾਂਗੇ ਕਿ ਗੁਰੂ ਨਾਨਕ ਲੰਗਰ ਮਿਸ਼ਨ ਕਿਵੇਂ ਉਹਨਾਂ ਨੂੰ ਖਤਮ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਲੰਗਰ ਮਿਸ਼ਨ ਦੀ ਤਰਫ ਤੋਂ ਸਾਰੀ ਸੰਗਤ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਸਾਰੇ ਹੀ ਵੀਰਾਂ ਦਾ ਪਹਿਲੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੁਝ ਹੀ ਦਿਨਾਂ ਦੇ ਵਿੱਚ ਸਾਨੂੰ ਇੰਨੀ ਸਪੋਰਟ ਕੀਤੀ ਮਾਇਆ ਰਾਹੀਂ, ਤੇ ਸਾਰੇ ਵੀਰਾਂ ਦਾ ਧੰਨਵਾਦ ਹੈ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਲੈਂਟਰ ਦੀ ਸੇਵਾ ਅੱਜ ਤੋਂ ਚਾਰ ਦਿਨ ਪਹਿਲੇ ਉਡੀਕੀ ਗਈ ਸੀ ਤੇ ਉਹ ਸਾਰੀ ਮੁਕੰਮਲ ਹੋ ਗਈ ਹੈ। ਤੇ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਹੀ ਵੀਰਾਂ ਦਾ ਬਹੁਤ ਧੰਨਵਾਦ ਹੈ। ਤੇ ਲਾਸਟ ਦੇ ਵਿੱਚ ਹੁਣ ਮੈਂ ਚਾਹੁੰਦਾ ਕਿ ਸਾਡੇ ਨਾਲ ਆਏ ਸਾਡੇ ਵੀਰ ਰਮਨ ਵੀਰ ਫਸਟ ਟਾਈਮ ਸਾਡੇ ਨਾਲ ਸੇਵਾ ਦੇ ਵਿੱਚ ਇੱਥੇ ਸਾਡੇ ਕੋਲ ਪਹੁੰਚੇ ਨੇ, ਤੇ ਮੈਂ ਚਾਹਾਂਗਾ ਵੀਰ ਨੂੰ ਕਿ ਵੀਰ ਦੋ ਤਿੰਨ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ ਕਿ ਕੈਸਾ ਐਕਸਪੀਰੀਅੰਸ ਰਿਹਾ ਔਰ ਐਸੀ ਸੇਵਾ ਦੇ ਵਿੱਚ ਸੰਗਤ ਨੂੰ ਅੱਗੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਉੱਥੇ ਹੀ ਅਸੀਂ ਪਰਮਾਤਮਾ ਦੀ ਦਰਗਾਹ ਵਿੱਚ ਇਹੋ ਅਰਦਾਸ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਜਿਹੜੇ ਨੇ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰਾਂ ਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤਾਂ ਕਿ ਜਿਹੜੇ ਕਿਰਤ ਕਰਦੇ ਨੇ ਆਪਣੀ ਸੱਚੀ ਤੇ ਸੁੱਚੀ, ਉੱਥੇ ਨਾਲ ਹੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਉਹ ਸਿਧਾਂਤ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਨ ਪਾਈਐ, ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਅੱਜ ਇੱਕ ਵਾਰ ਫਿਰ ਕਿਸੇ ਲੋੜਵੰਦ ਦੀ ਜਿਹੜੀ ਹੈ ਉਹ ਨੂੰ ਛੱਤ ਪਾ ਕੇ ਦਿੱਤੀ ਹੈ। ਸੋ ਮੈਂ ਜਿਹੜੇ ਵੀਰ ਇਹਨਾਂ ਨੂੰ ਦਸਵੰਤ ਦਿੰਦੇ ਨੇ, ਉਹਨਾਂ ਨੂੰ ਵੀ ਮੈਂ ਜ਼ਰੂਰ ਆਪਣੀ ਬੇਨਤੀ ਕਰਨਾ ਕਿ ਤੁਹਾਡਾ ਦਸਵੰਤ ਜਿਹੜਾ ਦਿੱਤਾ ਹੋਇਆ ਬੜੀ ਸੋਹਣੀ ਜਗ੍ਹਾ ਵਿੱਚ ਲੱਗ ਰਿਹਾ ਹੈ, ਕਿਉਂਕਿ ਦੇਖੋ ਇੱਕ ਤਾਂ ਇਹ ਚਾਹਵਣ ਵੀ ਨਾ ਅਗਰ ਤੇ ਬਈਏ ਲਾ ਕੇ ਤੇ ਸਾਰਾ ਲੈਂਟਰ ਪਵਾ ਸਕਦੇ ਸੀ, ਪਰ ਇਹ ਸਾਰੇ ਕਿਰਤੀ ਵੀਰ ਜਿਹੜੇ ਇਹਨਾਂ ਨੇ ਹੱਥੋਂ ਸੇਵਾ ਕੀਤੀ ਹੈ ਆਪਣੀ, ਔਰ ਇਸ ਲੈਂਟਰ ਦੇ ਵਿੱਚ ਅਸੀਂ ਇੱਕ ਦੋ ਮਿਸਤਰੀ ਜਾਂ ਦੋ ਚਾਰ ਬਈਏ ਲੈਂਦੇ ਨੇ, ਬਾਕੀ ਸਾਰਾ ਜਿਹੜਾ ਇਹ ਲੈਂਟਰ ਹੈ ਇਹਨਾਂ ਸਾਰਿਆਂ ਵੀਰਾਂ ਦੇ ਸਹਿਯੋਗ ਨਾਲ, ਮਿਹਨਤ ਦੇ ਸਦਕੇ, ਕਿਉਂਕਿ ਉਹ ਪੈਸੇ ਵੀ ਅਗਰ ਸਾਡੇ ਕੋਲ ਬਚਣਗੇ ਉਸ ਦੇ ਰਾਸੀ ਆਹੀ ਰਾਹੀ ਅਸੀਂ ਇਹਨਾਂ ਨੂੰ ਪਲਸਤਰ ਵੀ ਕਰਵਾ ਕੇ ਦੇ ਸਕਦੇ ਹਾਂ। ਸੋ ਮੈਂ ਕਹਿੰਦਾ ਬੜੀ ਅੱਛੀ ਸੋਚ ਲੈ ਕੇ ਵੀਰ ਤੁਰੇ ਨੇ, ਇਹ ਹੱਥੀਂ ਕਿਰਤ ਕਰਨ ਵਾਲੇ ਵੀਰ ਨੇ। ਸੋ ਮੈਂ ਸਾਰੀ ਸੰਗਤ ਦਾ ਜਿੱਥੇ ਧੰਨਵਾਦੀ ਹਾਂ, ਉੱਥੇ ਹੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦੇ ਇਹਨਾਂ ਸਿੱਖਾਂ ਦੇ ਉੱਤੇ ਆਪਣਾ ਮਿਹਰਾਂ ਰਹਿਮਤਾਂ ਭਰਿਆ ਹੱਥ ਜਿਹੜਾ ਉਹ ਇਸੇ ਤਰ੍ਹਾਂ ਕਰਕੇ ਰੱਖੀ, ਤਾਂ ਕਿ ਅਗਾਂਹ ਤੋਂ ਵੀ ਇਹੋ ਜਿਹੇ ਉਪਰਾਲੇ ਜਿਹੜੇ ਨੇ, ਜਿਹੜਾ ਸਿਧਾਂਤ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤਾ ਹੈ, ਆਪਾਂ ਉਹਦੇ ਵਿੱਚੋਂ ਨਾ ਥਿੜਕੀਏ। ਕਿਸੇ ਵੀ ਗਰੀਬ ਲੋੜਵੰਦ ਦੀ ਜਿਹੜੀ ਹੈ ਉਹ ਆਪਾਂ ਸੇਵਾ ਦੇ ਲਈ ਹਮੇਸ਼ਾ ਤਤਪਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਸਟ ਦੇ ਵਿੱਚ ਸਾਰੀ ਟੀਮ ਦੇ ਵੱਲੋਂ ਅਸੀਂ ਸਾਰੇ ਪਿੰਡ ਦੇ ਜੋ ਦਾਨੀ ਸੱਜਣ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੋਢੇ ਦੇ ਨਾਲ ਮੋਢਾ ਜੋੜ ਕੇ ਸਾਡੀ ਇੱਥੇ ਪੂਰੀ ਸਪੋਰਟ ਕੀਤੀ, ਤੇ ਸਪੈਸ਼ਲੀ ਕਾਲੇ ਵੀਰ ਦਾ ਤੇ ਬਿੱਟੂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਪਹਿਲੇ ਦਿਨ ਤੋਂ ਇੱਥੇ ਸਾਡੇ ਨਾਲ ਨੇ, ਤੇ ਉਹਨਾਂ ਦਾ ਤੇ ਸਾਰੇ ਪਿੰਡ ਦਾ ਤੇ ਜਿਨ੍ਹਾਂ ਵੀਰ ਨੇ ਪੂਰੀ ਸ਼ਟਰਿੰਗ ਦੀ ਸੇਵਾ ਕੀਤੀ ਹੈ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।